ਬੈਠੋ ਵੀ, ਅਜੇ ਸੰਗਤ ਉੱਠਿਓ ਨਾ ਜੇ, ਜਥਾ ਸਾਧੂ ਸਿੰਘ ਨੇ ਲਾਉਣ ਗਾਉਣਾ। ਬਹਿ ਵੀ ਬਹਿ ਜਾਓ, ਆਪਦੇ ਬਾਤ ਦੱਸਿਆ ਕਰੂੰਗਾ ਮੈਂ ਇਹ ਕੰਮ ਤੇ ਖੜਾ ਹੋਊਂਗਾ, ਬੋਲੂੰਗਾ ਤਾਂ ਭਲੇ ਬੋਲਣੇ ਆ, ਸਤਿਕਾਰ ਬੋਲਣਾ, ਕੇਲੇ ਖਾਦੇ ਉਹ ਬੋਲਣੇ ਛਕੇ ਦੇ ਸੰਤ ਨੇ ਕੇਲੇ ਬੋਲਣੇ ਆ, ਉਹਨਾਂ ਨੇ ਜਿਹੜੇ ਖਾਦੇ ਆ। ਬੈਠੋ ਆਰਾਮ ਨਾਲ ਜੀ। ਇਹਦਾ ਬਾਹਰ ਦੁਕਾਨ ਖੜਾ, ਟਰੈਕਟਰ ਲਾ ਕੇ ਬਣਨਾ ਕੋਲ ਨੇ। ਚਲੋ ਜੀ, ਚਲੋ ਮਾਣਾ ਬੋਲੋ ਵੀ। ਵਾਹਿਗੁਰੂ। ਮੈਂ ਚੁੱਪ ਗਏ ਸਾਰੇ ਵਾਲੇ ਐ ਬੀਬੀ ਉੱਠ ਗਈਆਂ। ਮਾਤਾ ਬਹਿ ਜਾਓ, ਹੁਣ ਨਹੀਂ ਜਾਣਾ ਜੀ, ਹੱਥ ਦਸਾ ਲੱਗ ਜਾਏ। ਬਹਿ ਬਹਿ ਜਾਓ ਆਰਾਮ ਨਾਲ। ਸੰਗਤ ਸਾਰੀ ਬੈਠ ਜਾਓ ਆਰਾਮ ਨਾਲ। ਅੱਗੇ ਨਗਰ ਕੀਰਤਨ ਆਉਣਾ ਤਾਂ ਨਗਰ ਕੀਰਤਨ ਹੀ ਆ, ਮੈਂ ਤੁਹਾਨੂੰ ਪਹਿਲਾਂ ਬੋਲਿਆ ਸੀ, ਜਦੋਂ ਦੇ ਕੰਮ ਤੇ ਹਾਜ਼ਰ ਹੁੰਦੀ ਆ। ਚਲੋ ਜੀ।
ਦੋਵੇਂ ਹੱਥ ਜੋੜ ਸਾਡੀ ਇਹੋ ਅਰਦਾਸ ਹੈ, ਖੁਦ ਭਾਵੇਂ ਹੁੰਦੇ ਸਾਰੇ ਕਾਰਜ ਤਰਾਸ ਹੈ। ਦੋਵੇਂ ਹੱਥ ਜੋੜ ਸਾਡੀ ਇਹੋ ਅਰਦਾਸ ਹੈ, ਖੁਦ ਭਾਵੇਂ ਹੁੰਦੇ ਸਾਰੇ ਕਾਰਜ ਤਰਾਸ ਹੈ। ਦਿਲ ਵਿੱਚ ਲੈ ਕੇ ਸਦਾ ਆਸਾਂ ਤੇ ਉਮੰਗਾਂ, ਦਿਲ ਵਿੱਚ ਲੈ ਕੇ ਸਦਾ ਆਸਾਂ ਤੇ ਉਮੰਗਾਂ, ਦਿਲ ਵਿੱਚ ਲੈ ਕੇ ਸਦਾ ਆਸਾਂ ਤੇ ਉਮੰਗਾਂ, ਇਹ ਸੀਸ ਤੇਰੇ ਚਰਨੀ ਝੁਕਾਉਣ ਦਾਤਿਆ। ਸੇਵਾ ਤੇ ਬੰਦਗੀ ਦੀ ਦਾਤ ਬਖਸ਼ੋ, ਹੋ ਕੇ ਸਾਡੇ ਤੇ ਦਿਆਲ ਮਿਹਰਬਾਨ ਦਾਤਿਆ। ਸੇਵਾ ਤੇ ਬੰਦਗੀ ਦੀ ਦਾਤ ਬਖਸ਼ੋ, ਹੋ ਕੇ ਸਾਡੇ ਤੇ ਦਿਆਲ ਮਿਹਰਬਾਨ ਦਾਤਿਆ। ਇਹੋ ਅਰਜ਼ੋਈ ਤੇਰੇ ਚਰਨਾਂ 'ਚ ਮਾਲਕਾ, ਰਹੀ ਸਦਾ ਸਾਡੇ ਅੰਗ ਸੰਗ ਗੁਰੂ ਜੀ।
ਆਵੇ ਜੇ ਸਵਾਲੀ ਕੋਈ ਮੁੜ ਨਾ ਨਿਰਾਸ਼ ਨਾ, ਖਾਲੀ ਝੋਲੀ ਸਭ ਦੀ ਤੂੰ ਭਰੀ ਮਾਲਕਾ। ਇਹੋ ਅਰਜ਼ੋਈ ਤੇਰੇ ਚਰਨਾਂ 'ਚ ਮਾਲਕਾ, ਰਹੀ ਸਦਾ ਸਾਡੇ ਅੰਗ ਸੰਗ ਗੁਰੂ ਜੀ। ਨਾਮ ਵਾਲਾ ਰੰਗ ਦੇਵ ਸਾਧੂਆਂ ਦਾ ਸੰਗ ਜੀ, ਕਰ ਤਪ ਮਤੀਏ ਹੋ ਮੰਗ ਗੁਰੂ ਜੀ। ਸਾਧੂ ਤੇ ਸਹੌਰ ਵਾਲੇ ਜਥੇ ਦੇ ਸਮੇਤ, ਸਾਧੂ ਤੇ ਸਹੌਰ ਵਾਲੇ ਜਥੇ ਦੇ ਸਮੇਤ, ਸਾਧੂ ਤੇ ਸਹੌਰ ਵਾਲੇ ਜਥੇ ਦੇ ਸਮੇਤ, ਕਰਦੇ ਰਹਿਣ ਗੁਣਗਾਨ ਦਾਤਿਆ। ਸੇਵਾ ਤੇ ਬੰਦਗੀ ਦੀ ਦਾਤ ਬਖਸ਼ੋ, ਹੋ ਕੇ ਸਾਡੇ ਤੇ ਦਿਆਲ ਮਿਹਰਬਾਨ ਦਾਤਿਆ। ਸੇਵਾ ਤੇ ਬੰਦਗੀ ਦੀ ਦਾਤ ਬਖਸ਼ੋ, ਹੋ ਕੇ ਸਾਡੇ ਤੇ ਦਿਆਲ ਮਿਹਰਬਾਨ ਦਾਤਿਆ। ਹੋ ਕੇ ਸਾਡੇ ਤੇ ਦਿਆਲ ਮਿਹਰਬਾਨ ਦਾਤਿਆ। ਹੋ ਕੇ ਸਾਡੇ ਤੇ ਦਿਆਲ ਮਿਹਰਬਾਨ ਦਾਤਿਆ।
ਪਰਮ ਸਤਿਕਾਰਯੋਗ ਸੰਤ ਬਾਬਾ ਮਲਕੰਤ ਸਿੰਘ ਜੀ ਵੱਲੋਂ ਚਲਾਈ ਹੋਈ ਪਰੰਪਰਾ ਮੁਤਾਬਕ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਯਾਦ ਅੰਦਰ ਨਗਰ ਕੀਰਤਨ ਦੀ ਹਾਜ਼ਰੀ ਭਰ ਰਹੀਆਂ ਗੁਰੂ ਰੂਪ ਸਿੱਖ ਸੰਗਤਾਂ ਢਾਡੀ ਜਥੇ ਵੱਲੋਂ ਬੁਲਾਈ ਜੋੜ ਫਤਿਹ ਕਰੋ ਪ੍ਰਵਾਨ। ਆਖੋ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਿਆਣੇ ਸ਼ਾਇਰ ਨੇ ਲਿਖਿਆ, ਬਾਜਾਂ ਵਾਲਾ ਸਰਬੰਸ ਵੇ ਬਾਰ ਦਾ ਨਾ ਬਾਗ ਹਿੰਦ ਦਾ ਕੁੱਲ ਬਰਾਨ ਹੁੰਦਾ। ਧੋਤੀ ਟੋਪੀ ਜਨੇਊ ਨਾ ਤਿਲਕ ਰਹਿੰਦੇ, ਨੌਵਾਂ ਗੁਰੂ ਨਾ ਦਿੱਲੀ ਕੁਰਬਾਨ ਹੁੰਦਾ। ਭਾਰਤ ਵਰਸ਼ ਤੇ ਅੱਜ ਵੀ ਰਾਜ ਕਰਦਾ, ਜਗ੍ਹਾ ਮੋਤੀ ਦੀ ਕੋਈ ਖਾਨ ਹੁੰਦਾ। ਲਾਲ ਕਿਲੇ ਤੇ ਝੁਲਦਾ ਚੰਦ ਤਾਰਾ, ਸਾਰਾ ਭਾਰਤ ਹੀ ਪਾਕਿਸਤਾਨ ਹੁੰਦਾ। ਆਹ ਬਾਜਾਂ ਵਾਲੇ ਦੀ ਕੁਰਬਾਨੀ ਸਦਕਾ ਸਾਡੇ ਸਿਰਾਂ ਤੇ ਨੀਲੀਆਂ ਰੰਗ ਬਰੰਗੀਆਂ ਦਸਤਾਰਾਂ ਸਜ ਰਹੀਆਂ ਅਤੇ ਨਗਰਾਂ ਵਿੱਚ ਨਗਰ ਕੀਰਤਨ ਕੀਤੇ ਜਾ ਰਹੇ ਹੈ। ਰਣਜੀਤ ਨਗਾਰਿਆਂ ਤੇ ਚੋਟਾਂ ਲੱਗ ਰਹੀਆਂ। ਇਹ ਸਤਿਗੁਰੂ ਬਾਜਾ ਤਾਜਾਂ ਵਾਲੇ ਦੀ ਦੇਣ ਹੈ। ਇੱਕ ਚੀਜ਼ ਮੈਂ ਤੁਹਾਡੇ ਨਾਲ ਦਿੱਤੇ ਸਮੇਂ ਮੁਤਾਬਕ ਕਹਿ ਕੇ ਖਿਮਾ ਮੰਗਣੀ ਹੈ। ਕੁਝ ਕਹਿਣ ਤੋਂ ਪਹਿਲਾਂ ਮੇਰੇ ਪਰਮ ਪਿਆਰੇ ਮਿੱਤਰਾਂ ਦੋਸਤਾਂ ਦੀ ਦੁਨੀਆ ਵਿੱਚੋਂ ਕਹਿ ਲਵਾਂ, ਭਾਈ ਹਰਦੇਵ ਸਿੰਘ ਜੀ ਜਵੰਦਾ ਸ਼੍ਰੋਮਣੀ ਅਕਾਲੀ ਦਲ ਦੇ ਉੱਘੇ ਆਗੂ ਸਾਹਿਬਾਨ, ਉਹਨਾਂ ਵੱਲੋਂ ਦੋ ਸੌ ਲੱਖ ਦਮੜਾ ਢਾਡੀ ਜਥੇ ਦੇ ਮਾਣ ਵਿੱਚ ਪਹੁੰਚਿਆ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਈਸਰ ਸਿੰਘ ਜੀ, ਉਹਨਾਂ ਵੱਲੋਂ ਦੋ ਸੌ ਲੱਖ ਦਮੜਾ ਢਾਡੀ ਜਥੇ ਨੂੰ ਪਹੁੰਚਿਆ। ਬਾਬਾ ਭਗਤ ਸਿੰਘ ਜੀ ਗੁਰੂ ਮਹਾਰਾਜ ਦੇ ਵਜ਼ੀਰ ਗ੍ਰੰਥੀ ਸਿੰਘ ਸਾਹਿਬਾਨ ਜੋ ਸਟੇਜ ਦੀ ਜ਼ਿੰਮੇਵਾਰੀ ਨਿਭਾ ਰਹੇ ਹੈ, ਉਹਨਾਂ ਵੀ ਸੌ ਲੱਖ ਦਮੜਾ ਢਾਡੀ ਜਥੇ ਨੂੰ ਆਸ਼ੀਰਵਾਦ ਆਇਆ। ਹੋਰ ਮੇਰੀਆਂ ਸਤਿਕਾਰਯੋਗ ਸੰਗਤਾਂ ਵੱਲੋਂ ਸੌ ਸੌ ਲੱਖ ਦਮੜੇ, ਪੰਜਾਹ ਪੰਜਾਹ ਲੱਖ ਦਮੜੇ ਢਾਡੀ ਜਥੇ ਦੇ ਮਾਣ ਵਿੱਚ ਆਏ ਹੈ। ਅਤੇ ਆਸਰਾ ਸਤਿਕਾਰ ਢਾਡੀ ਜਥੇ ਦੇ ਮਾਣ ਅੰਦਰ ਭਗਵੰਤ ਸਿੰਘ ਜੀ ਕੈਨੇਡਾ ਵਾਲੇ ਢਾਡੀ ਜਥੇ ਦੇ ਮਾਣ ਵਿੱਚ ਸੌ ਲੱਖ ਦਮੜਾ ਘੱਲਦੇ ਆ। ਤਹਿ ਦਿਲੋਂ ਧੰਨਵਾਦ। ਮੈਂ ਬੇਨਤੀ ਕਰਾਂ ਬਾਜਾ ਤਾਜਾਂ ਵਾਲੇ ਸਤਿਗੁਰੂ ਦੇ ਸੰਬੰਧ ਵਿੱਚ, ਅੱਜ ਮੇਰੀ ਕੌਮ ਕਿੱਧਰ ਨੂੰ ਜਾ ਰਹੀ ਹੈ, ਇਹਦੇ ਸੰਬੰਧ ਵਿੱਚ ਮੈਂ ਬੇਨਤੀ ਕਰਨੀ ਆ ਤੁਹਾਡੇ ਚਰਨਾਂ ਅੰਦਰ। ਕਿਸੇ ਵੀਰ ਨੇ ਸਵਾਲ ਕੀਤਾ ਮੇਰੇ ਉੱਪਰ, ਕਹਿਣ ਲੱਗਿਆ ਆਸਾ ਦੀ ਵਾਰ ਵਿੱਚ ਸਤਿਗੁਰਾਂ ਨੇ ਕਿਹਾ ਨੱਚਣਾ ਕੁੱਦਣਾ ਮਨ ਕਾ ਚਾਓ। ਜਿਸ ਵੇਲੇ ਗੱਲ ਕਹੀ ਮੈਂ ਆਖਿਆ ਭਾਈ ਸਾਹਿਬ ਆਹ ਨੱਚਣ ਦੀ ਗੱਲ ਸਤਿਗੁਰਾਂ ਨੇ ਪੈਲਸਾਂ ਦੇ ਵਿਚਾਰ ਕੈਸਟਾਂ ਦੇ ਮੂਹਰੇ ਨੱਚਣ ਦੀ ਗੱਲ ਨਹੀਂ ਕੀਤੀ। ਬਾਜਾਂ ਵਾਲੇ ਸਤਿਗੁਰੂ ਨੇ ਕਿਹੜੀ ਗੱਲ ਕੀਤੀ ਹੈ? ਬਾਜਾਂ ਵਾਲੇ ਸਤਿਗੁਰੂ ਨੇ ਕਿਹਾ ਹੁੰਦਾ ਕੰਮ ਨੱਚਣਾ ਖੰਡੇ ਦੀ ਧਾਰ ਤੇ ਸਿੰਘਾਂ ਸਰਦਾਰਾਂ ਦਾ।
ਹੁੰਦਾ ਕੰਮ ਨੱਚਣਾ ਖੰਡੇ ਦੀ ਧਾਰ ਤੇ ਸਿੰਘਾਂ ਸਰਦਾਰਾਂ ਦਾ। ਹੁੰਦਾ ਕੰਮ ਨੱਚਣਾ ਖੰਡੇ ਦੀ ਧਾਰ ਤੇ ਸਿੰਘਾਂ ਸਰਦਾਰਾਂ ਦਾ। ਹੁੰਦਾ ਕੰਮ ਨੱਚਣਾ ਖੰਡੇ ਦੀ ਧਾਰ ਤੇ ਸਿੰਘਾਂ ਸਰਦਾਰਾਂ ਦਾ। ਪੈਲਸਾਂ 'ਚ ਨੱਚਣਾ ਸਿੰਘਾਂ ਦਾ ਕੰਮ ਨਹੀਂ, ਨਾਲੇ ਪਾਵੇ ਬੋਲੀਆਂ। ਫਰਜ਼ ਪਛਾਣੋ ਗੁਰੂ ਦੇ ਵਾਰਸੋ, ਸ਼ਾਨਾਂ ਮਿੱਟੀ ਰੋਲੀਆਂ। ਫਰਜ਼ ਪਛਾਣੋ ਗੁਰੂ ਦੇ ਵਾਰਸੋ, ਸ਼ਾਨਾਂ ਮਿੱਟੀ ਰੋਲੀਆਂ। ਬਣ ਕੇ ਜਨਾਨੀ ਗਿੱਧਿਆਂ 'ਚ ਨੱਚਣਾ ਕੰਮ ਹੈ ਨਚਾਰਾਂ ਦਾ। ਹੁੰਦਾ ਕੰਮ ਨੱਚਣਾ ਖੰਡੇ ਦੀ ਧਾਰ ਤੇ ਸਿੰਘਾਂ ਸਰਦਾਰਾਂ ਦਾ। ਹੁੰਦਾ ਕੰਮ ਨੱਚਣਾ ਖੰਡੇ ਦੀ ਧਾਰ ਤੇ ਸਿੰਘਾਂ ਸਰਦਾਰਾਂ ਦਾ। ਹੋ ਮੌਤ ਖੜੀ ਵੇਖ ਕੇ ਸੂਰਮੇ ਦਾ ਕੰਮ ਨੀ ਭੱਜਣਾ ਮੈਦਾਨ ਚੋਂ। ਖਾਲਸੇ ਨੂੰ ਚਾਹੀਦਾ ਬਚਨ ਪਾਲਣਾ ਆਖਿਆ ਜ਼ੁਬਾਨ ਚੋਂ। ਖਾਲਸੇ ਨੂੰ ਚਾਹੀਦਾ ਬਚਨ ਪਾਲਣਾ ਆਖਿਆ ਜ਼ੁਬਾਨ ਚੋਂ।
ਕੰਮ ਹੈ ਸਿੰਘਾਂ ਦਾ ਸਤਿਕਾਰ ਰੱਖਣਾ
ਪਾਏ ਜੀ ਕਕਾਰਾਂ ਦਾ।
ਹੁੰਦਾ ਕੰਮ ਨੱਚਣਾ ਖੰਡੇ ਦੀ ਧਾਰ ਤੇ
ਸਿੰਘਾਂ ਸਰਦਾਰਾਂ ਦਾ। ਹੁੰਦਾ ਕੰਮ ਨੱਚਣਾ ਖੰਡੇ ਦੀ ਧਾਰ ਤੇ ਸਿੰਘਾਂ ਸਰਦਾਰਾਂ ਦਾ। ਸਾਧੂਆਂ ਦਾ ਹੁੰਦਾ ਹੈ ਅਸਲ ਕਾਜ ਜੀ ਸੰਗਤਾਂ ਨੂੰ ਤਾਰਨਾ। ਮਰਦਾਂ ਦਾ ਕੰਮ ਜੀ ਧਰਮ ਵਾਸਤੇ ਜ਼ਿੰਦਗਾਨੀ ਵਾਰਨਾ। ਮਰਦਾਂ ਦਾ ਕੰਮ ਜੀ ਧਰਮ ਵਾਸਤੇ ਜ਼ਿੰਦਗਾਨੀ ਵਾਰਨਾ।
ਮਰ ਕੇ ਮਿਲਣ ਪਿੱਛੋਂ ਸਰਦਾਰੀਆਂ
ਹੁੰਦਾ ਨੀ ਬਾਜ਼ਾਰਾਂ ਦਾ। ਹੁੰਦਾ ਕੰਮ ਨੱਚਣਾ ਖੰਡੇ ਦੀ ਧਾਰ ਤੇ ਸਿੰਘਾਂ ਸਰਦਾਰਾਂ ਦਾ। ਹੁੰਦਾ ਕੰਮ ਨੱਚਣਾ ਖੰਡੇ ਦੀ ਧਾਰ ਤੇ ਸਿੰਘਾਂ ਸਰਦਾਰਾਂ ਦਾ। ਉਹ ਸਿੱਖੀ ਬਾਣਾ ਪਾ ਕੇ ਕੰਮ ਗੁਰ ਸਿੱਖ ਦਾ ਬਾਣੀ ਨਾਲ ਜੋੜਨਾ। ਕੰਮ ਨੀ ਸਿੰਘਾਂ ਦਾ ਸਿਧਾਂਤ ਛੱਡ ਕੇ ਮਿਸ਼ਨ ਤੋਂ ਮੁੜਨਾ। ਕੰਮ ਨੀ ਸਿੰਘਾਂ ਦਾ ਜੀ ਸਿਧਾਂਤ ਛੱਡ ਕੇ ਮਿਸ਼ਨ ਤੋਂ ਮੁੜਨਾ।
ਜੂਝਦੇ ਸਿੰਘਾਂ ਦੇ ਕੀ ਖਿਲਾਫ ਲੜਨਾ ਕੰਮ ਹੈ ਗਦਾਰਾਂ ਦਾ।
ਹੁੰਦਾ ਹੈ ਨੱਚਣਾ ਖੰਡੇ ਦੀ ਧਾਰ ਤੇ ਸਿੰਘਾਂ ਸਰਦਾਰਾਂ ਦਾ। ਹੁੰਦਾ ਕੰਮ ਨੱਚਣਾ ਖੰਡੇ ਦੀ ਧਾਰ ਤੇ ਸਿੰਘਾਂ ਸਰਦਾਰਾਂ ਦਾ। ਹਾਂ ਗੈਰਾਂ ਦੀ ਗੁਲਾਮੀ ਕਰਨੀ ਕਬੂਲ ਨੀ, ਖਾਲਸੇ ਦਾ ਕੰਮ ਨੀ। ਕੌਮ ਨੂੰ ਜਗਾਉਣਾ ਢਾਡੀਆਂ ਦਾ ਕੰਮ ਜੀ, ਜਾਵੇ ਖੂਮ ਜੰਮ ਜੀ। ਕੌਮ ਨੂੰ ਜਗਾਉਣਾ ਢਾਡੀਆਂ ਦਾ ਕੰਮ ਜੀ, ਜਾਵੇ ਖੂਮ ਜੰਮਣਾ।
ਸਾਧੂ ਸਿੰਘ ਸ਼ਹਿਰ ਪਿੰਡ ਠੁੱਲੀ ਵਾਲ ਜੀ, ਖਾੜਕੂ ਵਿਚਾਰਾਂ ਦਾ। ਹੁੰਦਾ ਕੰਮ ਨੱਚਣਾ ਖੰਡੇ ਦੀ ਧਾਰ ਤੇ
ਸਿੰਘਾਂ ਸਰਦਾਰਾਂ ਦਾ।
ਹੁੰਦਾ ਕੰਮ ਨੱਚਣਾ ਖੰਡੇ ਦੀ ਧਾਰ ਤੇ ਸਿੰਘਾਂ ਸਰਦਾਰਾਂ ਦਾ। ਹੁੰਦਾ ਕੰਮ ਨੱਚਣਾ ਖੰਡੇ ਦੀ ਧਾਰ ਤੇ ਸਿੰਘਾਂ ਸਰਦਾਰਾਂ ਦਾ।
ਵਾਹਿਗੁਰੂ। ਢਾਡੀ ਜਥੇ ਦੇ ਸਤਿਕਾਰ ਵਿੱਚ ਬਹੁਤ ਸਾਰੀਆਂ ਗੁਰਸਿੱਖ ਸੰਗਤਾਂ ਵੱਲੋਂ ਮਾਇਆ ਪਹੁੰਚੀ ਹੈ। ਸਤਿਗੁਰੂ ਨਾਮ ਜਾਣਦੇ ਆ, ਚੜ੍ਹਦੀ ਕਲਾ, ਗੁਰਸਿੱਖੀ ਜੀਵਨ, ਦੇਸ਼ ਕੌਮ ਦੀ ਸੇਵਾ ਕਰਨ ਦਾ ਬਲ ਬਖਸ਼ੇ ਪਾਤਸ਼ਾਹ। ਇੱਕ ਮੈਂ ਸੰਗਤ ਨੂੰ ਬੇਨਤੀ ਕਰਾਂ ਵੀ ਤੁਸੀਂ ਵਿਚਾਰ ਕਰਿਓ ਬਈ ਆ ਇੰਨੇ ਢਾਡੀ ਜਥੇ ਤੁਹਾਡੇ ਨਗਰ ਦੇ ਦਰਸ਼ਨ ਕਰਨ ਕਿਉਂ ਆਉਂਦੇ ਆ? ਨਹੀਂ ਪਿੰਡਾਂ ਦੇ ਵਿੱਚ ਇੱਕ ਦੋ ਜਥੇ ਮਸਾਂ ਮਿਲਦੇ ਆ। ਆ ਇੱਕ ਤਾਂ ਤੁਹਾਡਾ ਪਿਆਰ ਸਤਿਕਾਰ, ਦੂਜਾ ਬਾਬਾ ਮਕੰਦ ਸਿੰਘ ਦੀ ਕਰੀ ਹੋਈ ਤਪੱਸਿਆ ਦਾ ਕਾਰਨ ਅੱਜ ਤੁਹਾਡੇ ਨਗਰ ਦੇ ਵਿੱਚ ਢਾਡੀਆਂ ਨੂੰ ਟਾਈਮ ਨਹੀਂ ਮਿਲ ਰਿਹਾ। ਇੰਨੇ ਢਾਡੀ ਆਏ ਆ, ਕਾਰਨ ਇਹ ਹੋਈ ਆ ਵੀ ਤੁਸੀਂ ਢਾਡੀਆਂ ਨੂੰ ਪਿਆਰ ਸਤਿਕਾਰ ਦਿੰਦੇ ਆ। ਇਹਨਾਂ ਲਾਈਨਾਂ ਦੇ ਨਾਲ ਹੀ ਸਹੌਰ ਵਾਲਾ ਢਾਡੀ ਜਥਾ ਖਿਮਾ ਦਾ ਜਾਚਕ। ਬੁਲਾਓ ਫਤਿਹ, ਆਖੋ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।